2 1।
ਬੱਲੇ, ਸਤਿ ਸ਼੍ਰੀ ਅਕਾਲ।
2 1।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਦਲਜੀਤ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਬਹਿ ਜਾ। ਮੰਮੀ ਡੈਡੀ ਠੀਕ ਠਾਕ ਨੇ ਉੱਧਰ?
ਹਾਂਜੀ ਵਧੀਆ। ਲਵਲੀ ਕਿੱਥੇ ਆ?
ਲਵਲੀ ਇੱਥੇ ਹੀ ਆ।
ਠੀਕ ਆ।
ਕੋਈ ਨਹੀਂ, ਆ ਜਾਂਦਾ।
2 3 start.
ਇਹ ਮੇਰੇ ਬਾਰੇ ਗੱਲ ਹੀ ਪੁੱਛਣ ਡਿਆ।
ਨਹੀਂ ਚਾਹੀਦੀ ਨਾ ਤੁਹਾਨੂੰ।
ਉਹ ਫੋਟੋਆਂ ਘਰਦਿਆਂ ਨੇ ਵੇਖਣੀਆਂ ਸੀ, ਮੈਂ ਤੇ ਬਥੇਰੇ ਪ੍ਰੂਫ ਲਿਆ ਲਿਆ ਦਿੱਤੇ ਇਹਨਾਂ ਨੂੰ ਤੇ ਇਹ ਯਕੀਨ ਨਹੀਂ ਕਰਦੇ ਪਹਿਲਾਂ।
ਕਿੱਥੋਂ ਮੰਗਵਾਏ, ਕਿੱਥੋਂ ਪ੍ਰੂਫ ਤੁਸੀਂ?
ਉੱਥੋਂ ਬਾਹਰੋਂ ਹੀ ਮੰਗਾਏ, ਹੋਰ ਕਿੱਥੋਂ ਮੰਗਾਉਣੇ?
2 3 start.
ਉਹ ਪ੍ਰੂਫ ਭਾਜੀ ਕਿੱਥੋਂ ਮੰਗਾਉਣੇ ਸੀ? ਬਾਹਰੋਂ ਹੀ ਮੰਗਾਏ।
3 start.
Daljit.
ਹਾਂਜੀ।
ਉਹ
ਫੂਕ ਆ ਗਈ।
ਨਹੀਂ, ਇਹ ਗੱਲ ਮੰਨਦੇ ਨਾ ਵੀ ਕਹਿੰਦਾ ਮਾੜੀ।
ਯਾਰ ਐਵੇਂ ਕਿਉਂ ਮਾਰੀ?
ਫੂਕ ਫੂਕ ਫੂਕ। ਹਾਂਜੀ।
ਦਲਜੀਤ ਯਾਰ, ਪ੍ਰੂਫ ਕਿੱਥੋਂ ਲਿਆਉਣੇ ਸੀ?
ਹਾਂਜੀ।
ਬਾਹਰੋਂ ਹੀ ਮੰਗਾਉਣੇ ਸੀ, ਤੇ ਉਹ ਜਦੋਂ ਦੇ ਮੰਗਾਏ ਆ ਨਾ, ਤੇ ਜੋਤ ਵੇਖ ਵੇਖ ਕੇ ਨਾ ਰੋਂਦੀ ਬੜਾ ਸੀ।
ਤੇ ਗੱਲ ਹੈਗੀ ਆ।
ਹਾਂ।
ਉਹਨਾਂ ਆਪਣਾ ਕੰਮ ਵੀ ਵੇਖਣਾ।
ਪੀਤਾ ਚਾਹ ਪਾਣੀ ਕਿ ਨਹੀਂ ਤੁਸੀਂ ਅਜੇ?
ਨਹੀਂ, ਪੀਤਾ ਚਾਹ ਪਾਣੀ, ਪਹਿਲਾਂ ਪੀ ਲਿਆ।
2 3 start. ਇਹਨਾਂ ਵੱਲ।
ਮੈਂ ਬੋਲਣ ਡਿਆ ਰਿਹਾ ਮੂੰਹ ਮੈਂ ਇੱਕ ਮਿੰਟ ਰੁਕ।
2 3 start.
Daljit, ਜੋਤ ਨੂੰ ਮਿਲ ਲਿਆ ਵਾ?
ਨਹੀਂ, ਮਿਲ ਲਿਆ ਮੈਂ ਅੱਗੇ।
ਮੈਂ ਨਹੀਂ ਤੇ ਘੱਲਣਾ ਇੱਥੇ।
ਨਹੀਂ ਹੋ ਗਿਆ, ਨਹੀਂ ਹੋ ਗਿਆ।
ਦਲਜੀਤ, ਜੋਤ ਨੂੰ ਮਿਲ ਲਿਆ ਸੀ?
ਹਾਂਜੀ, ਮਿਲ ਲਿਆ ਮੈਂ।
ਮਿਲ ਲਿਆ ਮੈਂ। ਹਾਂ, ਮਿਲਿਆ ਨਹੀਂ ਕਿਵੇਂ ਜਦੋਂ ਤੱਕ।
2 3 start.
Daljit, ਜੋਤ ਨੂੰ ਮਿਲ ਲਿਆ ਸੀ?
ਹਾਂਜੀ, ਮਿਲ ਲਿਆ ਜੀ।
ਮੈਂ ਨਹੀਂ ਤੇ ਘੱਲਾਂ ਤੇਰੇ ਵੱਲ ਨੂੰ।
ਨਹੀਂ, ਚੱਲਦਾ ਫਿਰ ਮੈਂ।
ਉਹ ਬਹਿ ਜਾ, ਡੈਡੀ ਨੂੰ ਡੀਕ ਲਾ। ਕਿੰਨੇ ਕੁ ਦਿਨ ਕਰਨੇ ਆ? ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਵੇਖ ਲੈ, ਜੋਤ ਨੂੰ ਅੱਜ ਫੇਰ ਨਹੀਂ ਲੈਣ ਲੈ ਕੇ ਨਾਲ ਨਾਲ।
2 3 start.
ਕਰ ਲਾਂ ਕਿੰਨੇ ਕੁ ਕੰਮ ਕਰਨੇ ਆ? ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਵੇਖ ਲੈ, ਜੋਤ ਨੂੰ ਫੇਰ ਨਹੀਂ ਨਾਲ ਲੈ ਕੇ।
ਇਹ ਮਮਾ ਇਦਾਂ ਹੀ ਕਰਦਾ ਹਰ ਵਾਰੀ।
ਜਦੋਂ ਤੇਰੀ ਗੱਲ ਆ ਜਾਂਦੀ ਹੈ ਨਾ। 2 3 start.
ਕਰ ਲਾਂ ਕੰਮ ਕਿੰਨੇ ਕੁ ਕਰਨੇ ਆ? ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਵੇਖ ਕਿੱਡਾ ਗੱਲਾਂ ਗੱਲਾਂ 'ਚ ਮੈਨੂੰ ਪੁੱਛਣ ਡਿਆ ਵਾ ਵੀ ਇਹ ਖਰੇ ਦੱਸ ਹੀ ਦੇਣਾ ਇਹਨੇ ਸਾਰਾ ਕੁਝ, ਤੈਨੂੰ ਕੁਛ ਨਹੀਂਗਾ ਪਤਾ ਲੱਗਣਾ ਇੱਥੋਂ। ਤੇ ਗਾੜੀ ਕੀ ਕਹਿਣਾ ਸੀ ਜੋ ਕਰ ਲਾਂ ਕੰਮ ਕਿੰਨੇ ਕੁ ਦਿਨ ਕਰਨੇ ਆ? ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਨਾਲੇ ਗੱਲਾਂ ਗੱਲਾਂ 'ਚ ਪੁੱਛਣ ਡਿਆ ਵਾ ਵੀ ਖਰੇ ਸੱਚ ਦੱਸ ਹੀ ਦਵੇ।
ਹੈਲੋ।
ਇਹ ਨਹੀਂ ਨਾ।
Hello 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 hello, ਗਲਾ। Hello hello.
Mic ਹੀ ਚੱਲਦੇ ਕਰਿਓ ਹੈਲੋ, ਹੁਣ ਕਰੋ।
ਹੈਲੋ।
ਦੂਜਾ ਕੀ ਕੌਣ?
ਹੈਲੋ।
ਇੰਨਾ ਵੱਡਾ ਕੰਮ ਹੋ ਗਿਆ ਵਾ, ਲਵਲੀ ਨੂੰ ਇਦਾਂ ਕਰਨਾ ਨਹੀਂ ਚਾਹੀਦਾ। ਭਰਾ ਭਰਾਵਾਂ ਪਿੱਛੇ ਜਾਨ ਦੇ ਦਿੰਦੇ ਆ।
ਇੱਕ ਬਿਪਤਾ ਹਟਦੀ ਹੈ ਤੇ ਦੂਜੀ ਤਿਆਰ ਹੋ ਜਾਂਦੀ ਹੈ। ਸਮਝ ਨਹੀਂ ਆਉਂਦੀ ਵੀ ਹੁਣ ਕੀ ਬਣਨਾ ਵਾ। ਨਾ ਉਹ ਹੀ ਇਹਨੂੰ ਲੈਣ ਆਉਣ ਡਿਆ ਵਾ।
ਇੱਕ ਮਿੰਟ ਭਾਜੀ ਸੀ।
ਕੰਮ ਚੱਲਦਾ, ਇਹ ਬਾਹਰ ਲੋਕੀ ਕੀ ਆਖਣਗੇ? ਤੇ ਮੈਂ ਫਿਰ ਜੋਤ ਗਾੜੀ ਗੱਲ ਕੀਤੀ ਨਹੀਂ ਕੋਈ। ਮੈਂ ਕਿਹਾ ਇਹਨਾਂ ਦਾ ਨਾ ਇਰਾਦਾ ਹੋਊ ਤੇ ਤਾਂ ਹੀ ਡੇ ਇਦਾਂ ਕਹਿਣ ਨਾ।
ਕੱਟ ਲੈ।
2 1।
ਪਰ ਉਹਦਾ ਇੱਕ ਗੱਲ, ਬੜਾ ਕੁਝ ਝੱਲਣਾ ਪੈਂਦਾ ਵਾ ਤੇ ਗਾੜੀ ਝੱਲਣਾ ਵੀ ਪੈਣਾ ਵਾ। ਤੇ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮੈਂ ਤੇਰੇ ਨਾਲ ਵਾਂ ਨਾ। ਜਦੋਂ ਮੈਂ ਨਹੀਂ ਤੈਨੂੰ ਪਿੱਠ ਵਿਖਾ
ਬਟਾਉਂਦੀ।
2 1।
ਵੇਖ ਜੋਤ, ਜਦੋਂ ਮੈਂ ਨਹੀਂ ਤੈਨੂੰ ਪਿੱਠ ਵਿਖਾਉਂਦੀ ਤੇ ਫਿਰ ਕੋਈ ਲੈਣਾ ਦੇਣਾ ਹੋਊਗਾ ਜਿਹੜਾ ਇੰਨਾ ਕੋ ਸਾਡੇ ਨਾਲ ਹੋਣਾ ਹੈ। ਚੱਲ ਮੈਂ ਰੱਬ ਗੜੀ ਇਹੋ ਅਰਦਾਸ ਕਰਦੀ ਆ ਵੀ ਚੱਲ ਰੱਬ ਗਾੜੀ ਚੰਗਾ ਹੋ ਜੇ, ਰੱਬ ਗਾੜੀ ਚੰਗਾ ਹੋਏ ਤੇ ਗਲਤ ਵੀ ਚੱਲ ਵਾਹਿਗੁਰੂ ਜੀ ਗਾੜੀ ਚੰਗਾ ਚੰਗਾ ਹੋ ਜੇ, ਗਾੜੀ ਨਾ ਕੋਈ ਵੀ ਇਦਾਂ ਦੀ ਰੁਕਾਵਟ ਪਵੇ।
2 1।
ਚਲੋ ਜੋ ਹੋਣਾ ਹੋਊਗਾ।
ਚੋਲਣ ਵਾ ਵੀ ਤੂੰ ਹਰ ਇੱਕ ਸੁਣਾ ਲਿਆ ਕੇ ਮੈਨੂੰ ਦੇਣਾ ਹੁੰਦਾ ਵਾ।
ਤੇ ਵਿਚੋਲਣ ਅੰਮੀ ਜੀ ਤੁਸੀਂ ਬਣਾਇਆ ਸੀ ਤੇ ਮੈਂ ਬਣੀ ਸੀ।
ਉਹ ਕੰਮਾਂ ਗਈਆਂ ਵਾ, ਕੰਮਾਂ ਗਈਆਂ।
ਕੰਮਾਂ ਕਿੱਥੇ ਗਈ?
2 1।
ਮੈਂ ਸ਼ੁਰੂ ਕਰਾਂ?
ਤੁਹਾਡੀ ਹੈ।
ਕਿਤਾਬਾਂ ਚੋਂ ਬਾਹਰ ਨਿਕਲਿਆ ਤੇ ਘਰ ਦੀਆਂ ਜ਼ਿੰਮੇਵਾਰੀਆਂ ਚੁੱਕ। ਤੈਨੂੰ ਰੁਪਿੰਦਰ ਨੇ ਮੇਰਾ ਸੁਣਾ ਦਿੱਤਾ ਕੋਈ ਕਿ ਨਹੀਂ ਦਿੱਤਾ?
ਕਿਹੜਾ ਮੰਮੀ ਜੀ?
ਵੀ ਆ ਜਿਹੜਾ ਨਾ ਕਿਤਾਬਾਂ ਦੇ ਵਿੱਚ ਵੜੀ ਨਹੀਂ। ਹਾਏ।
ਓਏ 2 1।
ਬੱਲੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
2 1।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਦਲਜੀਤ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਬਹਿ ਜਾ। ਮੰਮੀ ਡੈਡੀ ਠੀਕ ਠਾਕ ਨੇ ਉੱਧਰ?
ਹਾਂਜੀ ਵਧੀਆ। ਲਵਲੀ ਕਿੱਥੇ ਆ?
ਲਵਲੀ ਇੱਥੇ ਹੀ ਆ।
ਠੀਕ ਆ।
ਕੋਈ ਨਹੀਂ ਆ ਜਾਂਦਾ।
2 3 start.
ਇਹ ਮੇਰੇ ਬਾਰੇ ਗੱਲ ਹੀ ਪੁੱਛਣ ਡਿਆ।
ਨਹੀਂ ਚਾਹੀਦੀ ਨਾ ਤੁਹਾਨੂੰ?
ਉਹ ਫੋਟੋਆਂ ਘਰਦਿਆਂ ਨੇ ਵੇਖਣੀਆਂ ਸੀ, ਮੈਂ ਤੇ ਬਥੇਰੇ ਪ੍ਰੂਫ ਲਿਆ ਲਿਆ ਦਿੱਤੇ ਇਹਨਾਂ ਨੂੰ ਤੇ ਇਹ ਯਕੀਨ ਨਹੀਂ ਕਰਦੇ ਪਹਿਲਾਂ।
ਅੱਛਾ, ਕਿੱਥੋਂ ਮੰਗਵਾਏ, ਕਿੱਥੋਂ ਪ੍ਰੂਫ ਤੁਸੀਂ?
ਉੱਥੋਂ ਬਾਹਰੋਂ ਹੀ ਮੰਗਾਏ, ਹੋਰ ਕਿੱਥੋਂ ਮੰਗਾਉਣੇ?
2 3 start.
ਉਹ ਪ੍ਰੂਫ ਭਾਜੀ ਕਿੱਥੋਂ ਮੰਗਾਉਣੇ ਸੀ? ਬਾਹਰੋਂ ਹੀ ਮੰਗਾਏ।
Daljit 3 start.
Daljit ਫੂ
ਹਾਂਜੀ।
ਚਲ
ਫੂ
ਫੂਕ ਆ ਗਈ, ਫੂਕ
ਨਹੀਂ, ਇਹ ਗੱਲ ਮੰਨਦੇ ਨਾ ਵੀ ਟੀਮ ਕਹਿ ਦੋ ਮੈਂ ਮਾੜੀ ਟੀਮ।
ਯਾਰ ਐਵੇਂ ਕੰਮ ਮਾਰੀ।
ਫੂਕ ਫੂਕ ਫੂਕ। ਹਾਂਜੀ
ਦਲਜੀਤ ਯਾਰ ਪ੍ਰੂਫ ਕਿੱਥੋਂ ਲਿਆਉਣੇ ਸੀ?
ਹਾਂਜੀ,
ਬਾਹਰੋਂ ਹੀ ਮੰਗਾਉਣੇ ਸੀ। ਤੇ ਉਹ ਜਦੋਂ ਦੇ ਮੰਗਾਏ ਆ ਨਾ, ਤੇ ਜੋਤ ਵੇਖ ਵੇਖ ਕੇ ਨਾ ਰੋਂਦੀ ਬੜਾ ਸੀ।
ਤੇ ਗੱਲ ਹੈਗੀ ਆ, ਉਹਨਾਂ ਆਪਣਾ ਕੰਮ ਵੀ ਵੇਖਣਾ।
ਹਾਂ, ਪੀਤਾ ਚਾਹ ਪਾਣੀ ਕਿ ਨਹੀਂ ਤੁਸੀਂ ਹਜੇ?
ਨਹੀਂ ਪੀਤਾ ਜਾ ਪਾਣੀ ਪਹਿਲਾਂ ਪੀ ਲਿਆ।
2 3 start. ਇਹਨਾਂ ਵਾਲੇ।
ਮੈਂ ਬੋਲਣ ਡਿਆ ਰਿਹਾ ਮੂੰਹ ਮੈਂ ਇੱਕ ਮਿੰਟ ਰੁਕ।
2 3 start.
Daljit, ਜੋਤ ਨੂੰ ਮਿਲ ਲਿਆ ਵਾ?
ਹਾਂਜੀ, ਨਹੀਂ ਮਿਲ ਲਿਆ ਮੈਂ ਅੱਗੇ।
ਮੈਂ ਨਹੀਂ ਤੇ ਘੱਲਣਾ ਇੱਥੇ।
ਨਹੀਂ ਹੋ ਗਿਆ, ਨਹੀਂ ਹੋ ਗਿਆ।
ਦਲਜੀਤ, ਜੋਤ ਨੂੰ ਮਿਲ ਲਿਆ ਸੀ?
ਹਾਂਜੀ ਮਿਲ ਲਿਆ ਮੈਂ।
ਮਿਲ ਲਿਆ ਮੈਂ। ਹਾਂ, ਮਿਲਿਆ ਨੀ ਕੋਈ ਜਦੋਂ ਤੱਕ।
2 3 start.
Daljit, ਜੋਤ ਨੂੰ ਮਿਲ ਲਿਆ ਸੀ?
ਹਾਂਜੀ ਮਿਲ ਲਿਆ ਏ।
ਮੈਂ ਨਹੀਂ ਤੇ ਘੱਲਾਂ ਤੇਰੇ ਵੱਲ ਨੂੰ।
ਨਹੀਂ ਚੱਲਦਾ ਫਿਰ ਮੈਂ।
ਹੂੰ, ਉਹ ਬਹਿ ਜਾ, ਡੈਡੀ ਨੂੰ ਉਡੀਕ ਲਾ। ਕਿੰਨੇ ਕੁ ਦਿਨ ਕਰਨੇ ਆ? ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਵੇਖ ਲੈ, ਜੋਤ ਨੂੰ ਅੱਜ ਫੇਰ ਨਹੀਂ ਲੈਣ ਲੈ ਕੇ ਨਾਲ ਨਾਲ।
2 3 start.
ਕਰ ਲਾਂ ਕਿੰਨੇ ਕੁ ਕੰਮ ਕਰਨੇ ਆ, ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਵੇਖ ਲੈ ਜੋਤ ਨੂੰ ਫੇਰ ਨਹੀਂ ਨਾਲ ਲੈ ਗਈ।
ਇਹ ਮਮਾ ਇਦਾਂ ਹੀ ਕਰਦਾ ਹਰ ਵਾਰੀ।
ਜਦੋਂ ਮੇਰੀ ਗੱਲ ਆ ਜਾਂਦੀ ਹੈ ਨਾ। 3 start.
ਕਰ ਲਾਂ ਕੰਮ ਕਿੰਨੇ ਕੁ ਕਰਨੇ ਆ, ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਵੇਖ ਕਿੱਡਾ ਗੱਲਾਂ ਗੱਲਾਂ 'ਚ ਮੈਨੂੰ ਪੁੱਛਣ ਡਿਆ ਵਾ ਵੀ ਇਹ ਖਰੇ ਦੱਸ ਹੀ ਦੇਣਾ ਇਹਨੇ ਸਾਰਾ ਕੁਝ, ਤੈਨੂੰ ਕੁਛ ਨੀ ਗਾ ਪਤਾ ਲੱਗਣਾ ਇੱਥੋਂ। ਤੇ ਗਾੜੀ ਕੀ ਕਹਿਣਾ ਸੀ ਜੋ ਕਰ ਲਾਂ ਕੰਮ ਕਿੰਨੇ ਕੁ ਦਿਨ ਕਰਨੇ ਆ, ਕੰਡਾ ਤੇ ਤੇਰਾ ਮੈਂ ਕਢਾ ਹੀ ਦੇਣਾ ਵਾ। ਨਾਲੇ ਗੱਲਾਂ ਗੱਲਾਂ 'ਚ ਪੁੱਛਣ ਡਿਆ ਵਾ ਵੀ ਖਰੇ ਸੱਚ ਦੱਸ ਹੀ ਦਵੇ।
ਹੈਲੋ।
ਇਹ ਨਹੀਂ ਨਾ ਲਾਇਓ।
ਹੈਲੋ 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 ਹੈਲੋ, ਗਲਾ ਹੈਲੋ ਹੈਲੋ।
ਮਾਈਕ ਹੀ ਚੱਲਦੇ ਕਰਿਓ। ਹੈਲੋ, ਹੁਣ ਕਰੋ।
ਹੈਲੋ।
ਦੂਜਾ ਕੀ ਕੌਣ?
ਹੈਲੋ।
ਇੰਨਾ ਵੱਡਾ ਕੰਮ ਹੋ ਗਿਆ ਵਾ, ਲਵਲੀ ਨੂੰ ਇਦਾਂ ਕਰਨਾ ਨਹੀਂ ਚਾਹੀਦਾ। ਭਰਾ ਭਰਾਵਾਂ ਪਿੱਛੇ ਜਾਨ ਦੇ ਦਿੰਦੇ ਆ।
ਇੱਕ ਬਿਪਤਾ ਹਟਦੀ ਹੈ ਤੇ ਦੂਜੀ ਤਿਆਰ ਹੋ ਜਾਂਦੀ ਹੈ। ਸਮਝ ਨਹੀਂ ਆਉਂਦੀ ਵੀ ਹੁਣ ਕੀ ਬਣਨਾ ਵਾ। ਨਾ ਉਹ ਹੀ ਇਹਨੂੰ ਲੈਣ ਆਉਣ ਡਿਆ ਵਾ।
ਕੰਮ ਚੱਲਦਾ, ਅਸੀਂ ਬਾਹਰ ਲੋਕੀ ਕੀ ਆਖਣਗੇ? ਤੇ ਮੈਂ ਫਿਰ ਜੋਤ ਗਾੜੀ ਗੱਲ ਕੀਤੀ ਨਹੀਂ ਕੋਈ। ਮੈਂ ਕਿਹਾ ਇਹਨਾਂ ਦਾ ਨਾ ਇਰਾਦਾ ਹੋਊ ਤੇ ਤਾਂ ਹੀ ਡੇ ਇਦਾਂ ਕਹਿਣ ਨਾ।
ਕੱਟ ਲੈ।
2 1।
ਪਰ ਉਹਦਾ ਇੱਕ ਗੱਲ, ਬੜਾ ਕੁਝ ਝੱਲਣਾ ਪੈਂਦਾ ਵਾ ਤੇ ਗਾੜੀ ਝੱਲਣਾ ਵੀ ਪੈਣਾ ਵਾ। ਤੇ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮੈਂ ਤੇਰੇ ਨਾਲ ਵਾਂ ਨਾ। ਜਦੋਂ ਮੈਂ ਨਹੀਂ ਤੈਨੂੰ ਪਿੱਠ ਵਿਖਾ
ਬਟਾਉਂਦੀ।
2 1।
ਵੇਖ ਜੋਤ, ਜਦੋਂ ਮੈਂ ਨਹੀਂ ਤੈਨੂੰ ਪਿੱਠ ਵਿਖਾਉਂਦੀ ਤੇ ਫਿਰ ਕੋਈ ਲੈਣਾ ਦੇਣਾ ਹੋਊਗਾ ਜਿਹੜਾ ਇੰਨਾ ਕੋ ਸਾਡੇ ਨਾਲ ਹੋਣਾ ਸੀ। ਚੱਲ ਮੈਂ ਰੱਬ ਗੜੀ ਇਹੋ ਅਰਦਾਸ ਕਰਦੀ ਆ ਵੀ ਚੱਲ ਰੱਬ ਗਾੜੀ ਚੰਗਾ ਹੋ ਜੇ, ਰੱਬ ਗਾੜੀ ਚੰਗਾ ਹੋਵੇ ਤੇ ਗਲਤ ਵੀ ਚੱਲ ਵਾਹਿਗੁਰੂ ਜੀ ਗਾੜੀ ਚੰਗਾ ਚੰਗਾ ਹੋ ਜੇ, ਗਾੜੀ ਨਾ ਕੋਈ ਵੀ ਇਦਾਂ ਦੀ ਰੁਕਾਵਟ ਪਵੇ।
2 1।
ਚਲੋ ਜੋ ਹੋਣਾ ਹੋਊਗਾ।
ਚੋਲਣ ਵਾ ਵੀ ਤੂੰ ਹਰ ਇੱਕ ਸੁਣਾ ਲਿਆ ਕੇ ਮੈਨੂੰ ਦੇਣਾ ਹੁੰਦਾ ਵਾ।
ਤੇ ਵਿਚੋਲਣ ਅੰਮੀ ਜੀ ਤੁਸੀਂ ਬਣਾਇਆ ਸੀ ਤੇ ਮੈਂ ਬਣੀ ਸੀ।
ਉਹ ਕੰਮਾਂ ਗਈਆਂ ਵਾ, ਕੰਮਾਂ ਗਈਆਂ।
ਕੰਮਾਂ ਕਿੱਥੇ ਗਈ?
2 1।
ਮੈਂ ਸ਼ੁਰੂ ਕਰਾਂ?
ਤੁਹਾਡੀ ਹੈ। ਕਿਤਾਬਾਂ ਚੋਂ ਬਾਹਰ ਨਿਕਲਿਆ ਤੇ ਘਰ ਦੀਆਂ ਜ਼ਿੰਮੇਵਾਰੀਆਂ ਚੁੱਕ। ਤੈਨੂੰ ਰੁਪਿੰਦਰ ਨੇ ਮੇਰਾ ਸੁਣਾ ਦਿੱਤਾ ਕੋਈ ਕਿ ਨਹੀਂ ਦਿੱਤਾ?
ਕਿਹੜਾ ਮੰਮੀ ਜੀ?
ਵੀ ਆ ਜਿਹੜਾ ਨਾ ਕਿਤਾਬਾਂ ਦੇ ਵਿੱਚ ਵੜੀ ਨਹੀਂ। ਹਾਏ।
ਓਏ।